ਹਲਕਾ ਖੇਮਕਰਨ ਦੇ ਕਸਬਾ ਭਿੱਖੀਵਿੰਡ ਦੇ ਵਿੱਚ ਇੱਕ ਸੁਨਿਆਰੇ ਦੀ ਅ, ਦੁਕਾਨ ਤੇ ਵੱਡੀ ਲੁੱਟ ਹੋਈ ਹੈ। ਅੱਠ ਲੱਖ ਰੁਪਏ ਦਾ ਸੋਨਾ ਤੇ ਸੱਠ ਹਜ਼ਾਰ ਰੁਪਏ ਦੀ ਨਗਦੀ ਜਿਹੜੀ ਇਸ ਦੁਕਾਨ ਤੋਂ ਲੁੱਟ ਕੇ ਜਿਹੜੇ ਆ ਉਹ ਲੁਟੇਰੇ ਰਾਤ ਫਰਾਰ ਹੋ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਿਊਲਰ ਜੋ ਕਿ ਤਿੰਨ ਸੌ ਮੀਟਰ ਦੀ ਦੂਰੀ ਤੇ ਥਾਣੇ ਤੋਂ ਇਹਨਾਂ ਦੀ ਜਿਹੜੀ ਉਹ ਦੁਕਾਨ ਦੂਰ ਆ, ਪਰ ਇੱਥੇ ਵੀ ਜਿਹੜਾ ਲੁਟੇਰਿਆਂ ਨੇ ਬਿਨਾਂ ਕਿਸੇ ਖੌਫ ਤੋਂ ਲਗਭਗ ਡੇਢ ਘੰਟਾ ਜਿਹੜਾ ਇੱਥੇ ਚੋਰੀ ਦੀ ਅ, ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਿ ਉਹ ਰਾਤ ਜਦੋਂ ਆਪਣੀ ਅ, ਦਰਖਾਸਤ ਲੈ ਕੇ ਜਾਂ ਇਤਲਾਹ ਲੈ ਕੇ ਥਾਣੇ ਜਾਂਦੇ ਆ ਤੇ ਉੱਥੇ ਕੋਈ ਵੀ ਪੁਲਿਸ ਮੁਲਾਜ਼ਮ ਜਿਹੜਾ ਉਹਨਾਂ ਦੇ ਨਾਲ ਨਹੀਂ ਤੁਰਿਆ। ਅਤੇ ਅ, ਜਿਹੜਾ ਹੁਣ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਹਮਣੇ ਆ ਰਹੀਆਂ ਕਿ ਕਿਸ ਤਰ੍ਹਾਂ ਜਿਹੜੀ ਇੰਨੀ ਵੱਡੀ ਜਿਹੜੀ ਆ ਉਹ ਚੋਰੀ ਨੂੰ ਅੰਜਾਮ ਦਿੱਤਾ ਗਿਆ। ਬੇਖੌਫ ਹੋ ਕੇ ਲੁਟੇਰਿਆਂ ਵੱਲੋਂ ਜਿਹੜਾ ਐਡੀ ਜਿਹੜੀ ਆ ਉਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੋ ਇੱਥੇ ਅ, ਅ, ਦੁਕਾਨ ਦੇ ਜਿਹੜੇ ਆ ਮਾਲਕ ਉਹ ਵੀ ਮੌਜੂਦ ਹੈ ਤੇ ਪੰਜਾਬ ਪੁਲਿਸ ਦੇ ਅ, ਜਿਹੜੇ ਆ ਅ, ਥਾਣੇ ਦੇ ਅਧਿਕਾਰੀ, ਉਹਨਾਂ ਨਾਲ ਵੀ ਆਪਾਂ ਕਰਦੇ ਹਾਂ ਬਾਕੀ ਗੱਲਬਾਤ ਆ।
ਘਟਨਾ ਆਈ ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਇਹ ਘਟਨਾ?
ਵੀਰ ਜੀ, ਆਪਣਾ ਭਰਾ ਆ ਰਾਜਵੀਰ ਸਿੰਘ ਡਿਪਟੀ, ਕਿ ਇਹਦਾ ਮੈਨੂੰ ਫੋਨ ਆਇਆ ਹੈ। ਮੈਨੂੰ ਚਾਰ ਕੁ ਵਜੇ ਦੇ ਲੱਗ ਬੰਨੇ ਫੋਨ ਆਇਆ ਕਿ ਮੇਰਾ ਕੀ ਦੁਕਾਨ ਦੀ ਟੁੱਟ ਗਈ ਆ। ਜਦੋਂ ਅਸੀਂ ਆਏ ਆ, ਅਸੀਂ ਦਵਾ ਦਾ ਵੇਖਿਆ, ਮੌਕਾ ਵੇਖਿਆ ਹੈ ਕਿ ਉਹਨਾਂ ਕੁਝ ਨਹੀਂ ਛੱਡਿਆ। ਚੋਰੀ ਜਿਹੜੀ ਹੁੰਦੀ ਹੈ ਕਿ ਲਗਭਗ ਤਿੰਨ ਸੌ ਸਾਢੇ ਤਿੰਨ ਸੌ ਕਿਲੋ ਦੇ ਲਾਗੇ ਬੰਨੇ ਹੁੰਦੀ ਆ ਤੇ ਸੀਸੀਟੀਵੀ ਜਿਹੜੇ ਕੈਮਰੇ ਖੰਗਾਲੇ ਆ, ਤਿੰਨ ਜਾਣੇ ਆ ਤੇ ਸਾਢੇ ਤਿੰਨ ਸੌ ਕਿਲੋ ਦੀ ਜਿਹੜੀ ਕਜੂਰੀ ਲੈ ਗਏ ਆ। ਫਿਰ ਇਹ ਮੈਂ ਇਹਨੂੰ ਨਾਲ ਲੈ ਗਿਆ, ਮੈਂ ਚੱਲ ਆਪਾਂ ਥਾਣੇ ਜਾ ਕੇ ਰਿਪੋਰਟ ਲਗਾਈਏ। ਥਾਣੇ ਗਏ, ਰਿਪੋਰਟ ਲਗਾਉਣ ਗਏ ਆ, ਦੋ ਜਣੇ ਬਾਹਰ ਮੁਲਾਜ਼ਮ ਬੈਠੇ ਸੀ। ਉਹਨਾਂ ਨੇ ਕਿਹਾ ਵੀ ਸਾਡੇ ਨਾਲ ਆਹ ਮਤਲਬ ਕਿ ਵਾਪਰ ਗਿਆ ਚੀਜ਼। ਉਹ ਕਹਿੰਦੇ ਕਿ ਅੰਦਰ ਜਾ ਕੇ ਦੱਸੋ ਜੀ। ਅੰਦਰ ਜਾ ਕੇ ਜਦੋਂ ਗਏ ਆ ਤੇ ਉਹ ਉਹਨੂੰ ਗੱਲ ਕੀਤੀ ਆ,
ਜਿਹੜਾ ਦੂਜਾ ਹੈ ਕਾਸਮੈਟਿਕ।
ਹੂੰ, ਉਹਨਾਂ ਗੱਲ ਕੀਤੀ ਜਦੋਂ ਆਹ ਡਿੱਗੀ ਬੜੀ, ਜਦੋਂ ਉਹਨਾਂ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਜੀ ਸਾਡੇ ਤੋਂ ਜੀ ਪ੍ਰਸ਼ਾਸਨ ਨਹੀਂ ਹੈਗਾ, ਸਾਡੇ ਤੋਂ ਕੋਈ ਟੀਮ ਨਹੀਂ ਹੈਗੀ, ਸਵੇਰੇ ਆ ਕੇ ਤੇ ਰਿਪੋਰਟ ਲਗਾਇਓ।
ਕੀ ਗੱਲ ਹੋਈ ਹੈ?
ਗੱਲ ਵੀਰ ਜੀ ਚੋਰੀ ਆ, ਸਾਡਾ ਦੁਕਾਨ ਦਾ ਕੰਮ ਆ ਸੁਨਿਆਰੇ ਦਾ।
ਇੱਕ ਮਿੰਟ।
ਸੁਨਿਆਰੇ ਦਾ ਕੰਮ ਹੈ ਜੀ। ਚਾਰ ਵਜੇ ਮੈਨੂੰ ਦਿਨੇ ਫੋਨ ਆਇਆ ਸਿਕਿਉਰਿਟੀ ਗਾਰਡਾਂ ਦਾ ਵੀ ਵੀਰ ਜੀ ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ। ਜਦੋਂ ਮੈਂ ਆ ਕੇ ਵੇਖਿਆ, ਮੇਰੀ ਤਿਜੋਰੀ ਲੈ ਗਏ ਕੱਢ ਕੇ, ਜਿੰਨਾ ਸਮਾਨ ਸੀ ਸਾਰਾ ਲੈ ਗਏ ਆ, ਪੈਸੇ ਹੀ ਜਿੰਨੇ ਪਏ ਉਹ ਵੀ ਲੈ ਗਏ ਆ, ਕੱਖ ਨਹੀਂ ਛੱਡਿਆ, ਸਾਰਾ ਉਂਝਾ ਮਾਰ ਗਏ ਆ। ਸੀਸੀਟੀਵੀ ਦੇ ਵਿੱਚ ਉਤਰਾ ਆਇਆ ਪੱਲੇ ਨਾਲ ਜਿਹੜਾ ਸਮਾਨ, ਬਾਕੀ ਪੁਰਾਣੀ ਚਾਂਦੀ ਦਾ ਪੰਡ ਵੱਜੀ ਉਹ ਵੀ ਇਸ ਤਰ੍ਹਾਂ ਬੰਨ ਕੇ ਤੇ ਉਹ ਵੀ ਨਾਲ ਲੈ ਗਏ। ਕੱਖ ਨਹੀਂ ਛੱਡਿਆ ਮੇਰੀ ਦੁਕਾਨ 'ਚ, ਸਾਰਾ ਕੁਝ ਲੈ ਗਏ ਆ, ਤੋੜ ਭੰਨ ਵੱਖਰੀ ਕਰਕੇ ਸਾਰੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਵੀਰ ਜੀ ਨੁਕਸਾਨ ਸਿੱਧਾ ਹੀ ਜੇ ਗਿਣਾ, ਅੱਠ ਲੱਖ ਰੁਪਈਏ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਏ ਆ, ਪੰਜਾਹ ਹਜ਼ਾਰ ਰੁਪਈਏ ਦੀ ਮੇਰੀ ਨਗਦੀ ਲੈ ਗਏ ਤੇ ਬਾਕੀ ਜਿਹੜਾ ਦੁਕਾਨ ਦਾ ਪੰਜਾਹ ਹਜ਼ਾਰ ਰੁਪਈਏ ਦੀ ਤਾਂ ਮੇਰੀ ਤਿਜੋਰੀ ਤਿਜੋਰੀ ਜਿਹੜੀ ਲੈ ਗਏ ਆ। ਨੌਂ ਲੱਖ ਰੁਪਈਏ ਤੋਂ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਵੀ ਕਰ ਗਏ ਆ।
ਕੀ ਮੰਗ ਕਰਦੇ ਜੀ?
ਮੰਗ ਵੀਰ ਜੀ ਕੀ ਕਰਨੀ ਆ, ਮੰਗ ਤਾਂ ਇਹੋ ਹੀ ਆ ਵੀ ਗਾਂਹ ਜਿਹੜੇ ਦੁਕਾਨਦਾਰ ਉਹਨਾਂ ਦੀ ਵਿਚਾਰਿਆਂ ਦੀ ਸੇਫਟੀ ਕਰੋ। ਸਾਨੂੰ ਤਾਂ ਇੱਕ ਰੁਪਈਆ ਨਹੀਂ ਮਿਲਣਾ ਜਿਹੜਾ ਚਲ ਗਿਆ, ਸਾਨੂੰ ਤਾਂ ਕੱਖੋਂ ਹੌਲੇ ਕਰਕੇ ਜਿਹੜਾ ਕਰਨਾ ਸੀ।
ਪਰ ਗਾਂਹ ਜਿਹੜੇ ਵਿਚਾਰੇ ਉਹ ਆਪੋ ਆਪਣੀ ਹਿਫਾਜ਼ਤ ਕਰਨ, ਪ੍ਰਸ਼ਾਸਨ ਤੋਂ ਨਾ ਕੋਈ ਰੱਖਣ ਉਮੀਦ। ਮੈਂ ਚਾਰ ਵਜੇ ਦਾ ਤੜਕੇ ਦਾ ਧੱਕੇ ਖਾਣ ਡਿਆ ਜੀ, ਕੋਈ ਨਹੀਂ ਇੱਥੇ ਆਇਆ।
ਪੁਲਿਸ ਵੱਲੋਂ ਕਿਹਾ ਜਾਂਦਾ ਕਿ ਅਸੀਂ ਪੈਟਰੋਲਿੰਗ ਕਰਦੇ ਆ, ਬਾਜ਼ਾਰ ਦੇ ਵਿੱਚ ਫਿਰਦੇ ਰਹਿੰਦੇ ਆ, ਕਿ ਉਹਦਾ ਕੀ ਜਾਂਦੇ?
ਆਹ ਵੇਖ ਲਓ ਜੀ, ਪੈਟਰੋਲਿੰਗ ਹੁੰਦੀ ਤੇ ਆ ਐਡਾ ਵੱਡਾ ਕਾਂਡ ਹੀ ਹੋ ਜਾਂਦਾ। ਆਹ ਵੇਖੋ, ਖੰਭਾ ਲੈ ਕੇ ਆਏ ਮੇਰੀ ਦੁਕਾਨ ਦਾ ਸ਼ਟਰ ਤੋੜਨ ਲਈ। ਡੇਢ ਘੰਟਾ ਚੋਰੀ ਕਰਦੇ ਰਹੇ ਆ ਉਹ, ਤੇ ਪੈਟਰੋਲਿੰਗ ਕਿੱਥੇ ਹੁੰਦੀ ਆ ਦੱਸੋ?
ਹਾਂਜੀ, ਕਿ ਬਾਅਦ ਚ ਕਿ ਸਾਢੇ ਚਾਰ ਦੇ ਲਾਗੇ ਬੰਨੇ ਗਏ ਆ ਤੇ ਕੋਈ ਨਹੀਂ ਆਇਆ ਜੀ, ਕੋਈ ਨੇ ਬਾਤ ਨਹੀਂ ਪੁੱਛੀ। ਤੇ ਜੇ ਪ੍ਰਸ਼ਾਸਨ ਬਾਤ ਨਹੀਂ ਪੁੱਛੂਗਾ ਤਾਂ ਕੀ ਕਰਨਗੇ? ਐਡਾ ਤਗੜਾ ਸ਼ਹਿਰ ਆ ਤੇ ਸ਼ਹਿਰ ਦਾ ਤਾਂ ਹਾਲ ਕੋਈ ਨਹੀਂ ਆ। ਇਹ ਵਾਪਰਦੀਆਂ ਅੱਜ ਨਹੀਂ, ਪਹਿਲੀ ਵਾਰ ਨਹੀਂ ਵਾਪਰੀ, ਪਹਿਲੋਂ ਹੀ ਇਹ ਘਟਨਾ ਵਾਪਰੀ ਆ। ਇਦਾਂ ਘਟਨਾ ਵਾਪਰੀ ਜਾਂਦੀਆਂ ਤੇ ਕੋਈ ਇਹਨਾਂ ਜੂੰ ਨਹੀਂ ਸਰਕਦੀ ਪਈ ਜੀ।
ਐਸਐਸਪੀ ਸਾਹਿਬ ਕਹਿੰਦੇ ਨੇ ਕਿ ਅਸੀਂ ਬਿਲਕੁਲ ਅਹ, ਆਪਣੇ ਜਿਹੜੇ ਬੰਦੇ ਤਾਇਨਾਤ ਕੀਤੇ ਪੂਰੇ ਅਲਰਟ ਨੇ, ਅਲਰਟ ਨੇ। ਇਹਦਾ ਮਤਲਬ ਕਿ ਪੈਟਰੋਲਿੰਗ ਚੱਲਦੀ ਹੈ।
ਵੇਖੋ ਜੀ, ਵੇਖੋ ਜੀ, ਸੀਸੀਟੀਵੀ ਕੈਮਰੇ ਹੈਗੇ ਆ, ਉਹਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ ਕਿ ਇੱਕ ਘੰਟੇ ਤੋਂ ਉੱਤੇ ਉਹ ਕਰਦੇ ਰਹੇ, ਆਪਣਾ ਪ੍ਰਬੰਧ ਸਾਰਾ ਕੀਤਾ ਉਹਨਾਂ ਨੇ। ਇੱਕ ਘੰਟੇ ਦੇ ਵਿੱਚ ਜੇ ਪ੍ਰਬੰਧ ਇਹਨਾਂ ਨੇ ਕੀਤੇ ਹੋਣਾ ਤੇ ਉਹ ਬੰਦੇ ਭੱਜੇ ਨਾ ਹੋਣਾ ਜਾਂ ਉਹਨਾਂ ਫੜਿਆ ਨਾ ਹੋਵੇ। ਇਹ ਸਿਰਫ ਜੀ ਫੋਕੇ ਦਾਅਵੇ ਆ, ਕੋਈ ਚੀਜ਼ ਨਹੀਂ ਇਹਨਾਂ ਦੀ ਕਰਦੇ ਪਏ ਜੀ।
ਪ੍ਰਾਈਵੇਟ ਸਿਕਿਉਰਿਟੀ ਰੱਖੀ ਆ, ਸੌ ਦੋ ਸੌ ਰੁਪਇਆ ਹਰ ਦੁਕਾਨਦਾਰ ਤੋਂ ਲੈਂਦੇ ਆ। ਘੰਟਾ ਡੇਢ ਘੰਟਾ ਕਰਦੇ ਰਹੇ, ਉਦੋਂ ਕੋਈ ਨਹੀਂ। ਜਦੋਂ ਇਹਦੀ ਵਿਚਾਰੇ ਦੀ ਚੋਰੀ ਹੋ ਗਈ, ਚਾਰ ਵਜੇ ਤੋਂ ਜਾ ਕੇ ਇਹਦੇ ਘਰ ਜਾ ਕੇ ਦੱਸਣਗੇ ਵੀ ਚੋਰੀ ਹੋ ਗਈ ਆ, ਤੇ ਉਦੋਂ ਪਹਿਲੋਂ ਕਿੱਥੇ ਸੀ ਇਹ? ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਪਹਿਲੋਂ ਕਿੱਥੇ, ਕਾਹਦੇ ਵਾਸਤੇ ਪੈਸੇ ਲਏ? ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਕਿਉਂ ਲੋਕਾਂ ਤੋਂ ਪੈਸੇ ਲੈਂਦੇ ਜੇ?
ਸੌ ਸੌ ਰੁਪਿਆ ਹਰ ਇੱਕ ਹਰ ਇੱਕ ਦੁਕਾਨਦਾਰ ਤੋਂ ਲੈਂਦੇ ਆ, ਤੇ ਲੈਣ ਕਾਹਦੇ ਦੇ?
ਪੀ ਕੇ ਤੇ ਇੱਥੇ ਆਰਾਮ ਨਾਲ ਸੁੱਤੇ ਰਹਿੰਦੇ ਆ।
ਮੈਨੂੰ ਇਹ ਚੀਜ਼ ਦੇ ਇਹ ਚੀਜ਼ ਸਮਝਾਉਣ ਕਿ ਪੈਸੇ ਕਾਹਦੇ ਲੈਂਦੇ ਆ?
ਇਹਨਾਂ ਨੂੰ ਦੱਸਿਆ ਕਿੰਨੇ ਆ?
ਜੇ ਸਾਡੀਆਂ ਦੁਕਾਨਾਂ ਨਹੀਂ ਸੇਫ, ਸਾਨੂੰ ਕੁਝ ਇਹਦੇ ਨਾਲ ਕੋਈ ਗੱਲਬਾਤ ਨਹੀਂ ਆ, ਤੇ ਕੀ ਕਾਹਦੇ ਪੈਸੇ ਲਈ ਜਾਂਦੇ ਆ?
ਮੈਂ ਤਾਂ ਨਾ ਇਹ ਪੈਸੇ ਲੈਂਦੇ ਹੋਣਗੇ ਸਿਕਿਉਰਿਟੀ ਵਾਲੇ, ਉਹਨਾਂ ਦਾ ਵੀ ਹਿੱਸਾ ਲੈ ਲਿਆਣਾ ਜਾਣ ਤੋਂ ਬਾਅਦ, ਤੇ ਨਹੀਂ ਤੇ ਉਹਨਾਂ ਨੂੰ ਟਾਈਮ ਉਹਨਾਂ ਨੂੰ ਪਤਾ ਵੀ ਇਹ ਕੰਮ ਆ।
ਸੌਂਦੇ ਥੋੜਾ।
ਮੰਗ ਸਰ ਹੁਣ ਇਹੋ ਹੀ ਕਰਦੇ ਆ ਕਿ ਜਿੰਨਾ ਕਿ ਸਾਡਾ ਜੋ ਨੁਕਸਾਨ ਹੋਇਆ, ਸਾਡਾ ਨੁਕਸਾਨ ਜਿਹੜਾ ਕਿ ਉਹ ਭਰਿਆ ਜਾਵੇ ਤੇ ਜਿਹੜੇ ਇਹ ਬੰਦੇ ਆ ਇਹਨਾਂ ਨੂੰ ਨਕੇਲ ਪਾਈ ਜਾਵੇ।
ਨਹੀਂ ਭਾਜੀ ਸਰ,
ਵੇਖੋ ਜੀ, ਇਹ ਆਪਣਾ ਸਾਡਾ ਭਰਾ ਹੈ ਰਾਜਵੀਰ ਡਿਪਟੀ, ਇਹਦੀ ਜਿਊਲਰ ਦੀ ਦੁਕਾਨ ਹੈ ਜੀ। ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਇਹਦੀ ਚੋਰੀ ਸਵੇਰ ਸਵੇਰੇ ਤਿੰਨ ਵਜੇ, ਸਾਢੇ ਤਿੰਨ ਵਜੇ ਹੋਈ ਹੈ ਜੀ। ਤੇ ਪੁਲਿਸ ਪ੍ਰਸ਼ਾਸਨ ਲਾਗੇ ਥਾਣਾ ਪੈਂਦਾ ਨਜ਼ਦੀਕ ਜੀ, ਕੋਈ ਇਹਨਾਂ ਦੀ ਹਲਚਲ ਨਹੀਂ ਹੈਗੀ। ਬਾਹਰ ਥਾਣੇ ਦੇ ਬੂਹੇ ਗਾੜੀ ਗੱਡੀ ਲੱਗੀ ਹੈ ਜੀ। ਕਿੰਨਾ ਪੈਟਰੋਲਿੰਗ ਹੈਗੀ, ਇੱਕ ਗੇੜਾ ਲਾਈਏ ਤੇ ਆਪਣੀ ਦੂਜੇ ਆਪਣੇ ਲਾਗੇ ਪੈਂਦੇ ਆ ਜੀ ਥਾਣਾ, ਕੋਈ ਹਲਚਲ ਨਹੀਂ ਇਹਨਾਂ ਦਿਖਾਈ ਦਿੱਤੀ ਜੀ।
ਕੀ ਕਹਿਣਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਜੀ, ਕੀ ਇਹ ਪ੍ਰਸ਼ਾਸਨ ਦੀ
ਕੋਈ ਪ੍ਰਸ਼ਾਸਨ ਵੇਖੋ ਜੀ ਹੈਗਾ ਹੀ ਨਹੀਂ, ਲਾਗੇ ਨਜ਼ਦੀਕ ਤੇ ਥਾਣੇ ਦੇ ਵਾਰਦਾਤ ਹੋ ਗਈ ਆ ਤੇ ਪ੍ਰਸ਼ਾਸਨ ਹੈਗਾ ਹੀ ਨਹੀਂ ਆ। ਜੇ ਵੇਖੋ ਜੀ ਹੁਣ ਜੇ ਚਾਹਣ, ਦਿਲੋਂ ਚਾਹਣ ਤੇ ਇਹ ਵਿਚਾਰੇ ਦੀ ਆਪਾਂ ਸਹਾਇਤਾ ਕਰ ਸਕਦੇ ਆ। ਸੀਸੀਟੀਵੀ ਕੈਮਰੇ ਸਾਰੇ ਸ਼ਹਿਰ 'ਚ ਲੱਗੇ ਆ ਜੀ, ਉਹ ਖੰਗਾਲੇ ਜਾਂ ਤੇ ਚੋਰ ਆਪਾਂ ਫੜ ਸਕਦੇ ਆ ਜੀ। ਇਹ ਪੁਲਿਸ ਪ੍ਰਸ਼ਾਸਨ ਨੂੰ, ਐਸਐਚਓ ਸਾਹਿਬ ਨੂੰ ਚਾਹੀਦਾ ਜੀ ਇਹ ਸਾਥ ਦੇਣ ਬਹੁਤ ਡਿਪਟੀ ਵੀਰ ਦਾ।
ਜਿਹੜੀ ਹੋਈ ਆ, ਤਿੰਨ ਨਕਾਬਪੋਸ਼ ਜਿਹੜੇ ਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਆ। ਕੀ ਮਾਮਲਾ ਸਰ ਤੇ ਕੋਈ ਦਰਖਾਸਤ ਵਗੈਰਾ ਆਈ ਉਹਦੇ ਸੰਬੰਧ 'ਚ?
ਆਹ ਹੁਣ ਧਿਆਨ 'ਚ ਲਿਆਂਦਾ ਜੀ ਇਹਨਾਂ ਨੇ ਕਿ ਅੰਮ੍ਰਿਤਸਰ ਰੋਡ ਪੂ- ਅਹ ਪੂਲੇ ਗੇਟ ਦੇ ਲਾਗੇ ਇਹਨਾਂ ਦੀ ਦੁਕਾਨ ਆ ਜਿਊਲਰੀ ਦੀ, ਉਹਦੇ ਤੇ ਰਾਤ ਢਾਈ ਤੋਂ ਤਿੰਨ ਦੇ ਦਰਮਿਆਨ ਚੋਰੀ ਹੋਈ ਇਹਨਾਂ ਦੀ।
ਹੂੰ
ਦਰਖਾਸਤ ਦੇ ਰਹੇ ਹੁਣ, ਜਿਵੇਂ ਦਰਖਾਸਤ ਦੇਣਗੇ, ਮੌਕਾ ਵੇਖ ਆਏ ਜੀ ਇਹਨਾਂ ਦਾ ਤੇ ਜੋ ਐਫ I R lodge ਕਰਕੇ ਅਗਲੀ ਪ੍ਰੋਸੀਡਿੰਗ ਸ਼ੁਰੂ ਕਰ ਦੇਣਗੇ।
ਹੂੰ ਹੂੰ ਸਰ, ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਦੇਖੀਆਂ ਤੁਸੀਂ?
ਆਹੋ, ਬਿਲਕੁਲ, ਉਹਨਾਂ ਨੂੰ ਫਲੈਸ਼ ਕਰ ਰਹੇ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ ਕਿਤੋਂ ਵੀ ਇਹ ਜਿੱਧਰ ਨੂੰ ਉਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਮ੍ਰਿਤਸਰ ਸਾਈਡ ਨੂੰ, ਹੁਣ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ ਸੀਸੀਟੀਵੀ ਕੈਮਰੇ ਖੰਗਾਲਣ ਕਿੱਥੇ ਤੱਕ ਜਾਂਦੇ।
ਹੂੰ ਸਰ ਸਰ ਦੁਕਾਨ ਮਾਲਕ ਕਹਿ ਰਿਹਾ ਵੀ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ, ਤਾਂ ਕਰਕੇ ਜਿਹੜੀ ਆ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪੈਟਰੋਲਿੰਗ ਹੈ ਨਹੀਂ, ਕਿਉਂਕਿ ਆ ਦੂਜੇ ਬੰਨੇ ਸਾਡੇ ਨਾਕੇ ਚੱਲਦੇ ਆ, ਅਹ ਜਿਹੜੇ ਦੂਜੇ ਚੱਲ ਰਹੇ ਸੀਗਾ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਸਾਡੇ ਨਾਕੇ ਵਗੈਰਾ ਚੱਲ ਰਹੇ।
ਜੀ।
ਰਾਤ ਦੀ ਪੈਟਰੋਲਿੰਗ ਵਾਕਿਆ ਨਹੀਂ ਹੈਗੀ ਸਾਡੇ ਕੋਲ।
ਸਰ, ਕੀ ਕਾਰਵਾਈ ਸਰ ਅਮ, ਕੀਤੀ ਜਾ ਰਹੀ ਹੈ? ਕੋਈ ਮਾਮਲਾ ਦਰਜ?
ਕਾਰਵਾਈ ਹੁਣ ਐਫ I R ਲੌਜ ਕਰ ਰਹੇ ਹਾਂ ਜੀ ਇਹਨਾਂ ਦੀ। ਐਫ I R lodge ਕਰਨ ਤੋਂ ਬਾਅਦ ਬਾਕੀ ਹੁਣ ਸੀਸੀਟੀਵੀ ਖੰਗਾਲਾਂਗੇ ਇਹਨਾਂ ਦੇ ਸਾਰੇ, ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਖੰਗਾਲਾਂਗੇ, ਉਸ ਹਿਸਾਬ ਨਾਲ ਅੱਗੇ ਮੂਵ ਕਰਾਂ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੇ ਦੀ ਦੁਕਾਨ ਦਾ ਹੋਇਆ ਕੋਈ?
ਫਿਲਹਾਲ ਦਰਖਾਸਤ ਉਹ ਲਿਖ ਰਹੇ ਆ ਜੀ ਸਾਡੀ ਸੱਠ ਹਜ਼ਾਰ ਕਹਿੰਦੇ ਡਿੱਗਦੀ ਹੈ, ਬਾਕੀ ਹੁਣ ਜੋ ਲਿਖਣਗੇ ਉਹਦੇ ਮੁਤਾਬਕ।
ਹੂੰ।